ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੇ vlog 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਕੁਛ ਵਧੀਆ ਹੀ ਕਰਦੇ ਪਏ ਹੋਵੋਗੇ। ਤੇ ਅੱਜ ਆਏ ਸੀ ਖੇਤ, ਗੇੜਾ ਮਾਰਨ ਆ ਗਿਆ ਖੇਤ ਯਾਰ, ਕਾਫੀ ਦਿਨ ਹੋ ਗਏ ਆਇਆ ਨਹੀਂ ਸੀ ਗਿਆ। ਪਹਿਲਾਂ ਸਿਸਟਰ ਕੋਲ ਗਏ ਹੋਏ ਸੀਗੇ ਤੇ ਫਿਰ 3-4 ਦਿਨ ਮੈਂ ਉੱਥੇ ਲਾ ਆਇਆ, ਹੁਣ ਆਇਆ ਸੀਗਾ। ਤੇ ਆਏ ਨੂੰ ਤਾਂ ਹੋ ਗਏ 2-3 ਦਿਨ, ਪਰ ਅੱਜ ਆਇਆ ਹੁਣ ਖੇਤ। ਮੈਂ ਚਲੋ ਕਿਹਾ ਗੇੜਾ ਮਾਰ ਆਈਏ, ਗੇੜਾ ਮਾਰਨਾ ਵੀ ਜ਼ਰੂਰੀ ਹੈ। ਇੱਧਰ ਦੇਖਣ ਆਇਆ ਸੀ ਕਣਕ ਕੁਣਕ, ਸਾਰੇ ਕਿਤੇ ਗੇੜਾ ਮਾਰਨ ਆਇਆ ਸੀਗਾ ਤੇ ਮੈਂ ਚਲੋ ਕਣਕ 'ਚ ਗੇੜਾ ਮਾਰ ਆਈਏ। ਤੇ ਇੱਧਰ ਆਪਾਂ ਨਾਲ ਨਾਲ ਵੱਟ ਸਰੋਂ ਉੱਧਰ ਵੀ ਲਾਈ ਹੋਈ ਹੈ ਤੇ ਇੱਧਰ ਨਾਲ ਨਾਲ ਛੱਟਾ ਦਿੱਤਾ ਹੋਇਆ ਸੀ ਵੱਟਾਂ ਦੇ, ਸੋਹਣੀ ਲੱਗੀ ਜਾਂਦੀ ਸਰੋਂ ਪੂਰੀ। ਚਲੋ ਉੱਧਰ ਵੀ ਤੁਹਾਨੂੰ ਦਿਖਾਉਣਾ ਮੈਂ ਜਿੱਧਰ ਸਰੋਂ ਸਾਰੀ 1.5-2 ਕਨਾਲਾਂ 'ਚ ਸਰੋਂ ਬੀਜੀ ਸੀਗੀ। ਆਹ ਕਰੋ ਜੀ ਚੈੱਕ ਮਾਹੌਲ ਚਾਲ ਵੱਟਾਂ ਦੇ ਸਰੋਂ ਦਾ ਛੱਟਾ ਜਿਹਾ ਦੇਤਾ ਸੀ ਅਸੀਂ ਵੱਟਾਂ ਦੇ ਨਾਲ ਨਾਲ। ਤੇ ਲੱਕੜੀ ਘੈਂਟ ਚੀਜ਼ ਲੱਗਦੀ ਪਈ ਹੈਗੀ ਵੀ ਚਲੋ ਰਸਤਾ ਪੂਰੀ ਘੈਂਟ ਚੀਜ਼ ਲੱਗੀ ਜਾਂਦੀ ਹੈ। ਰਸਤਾ ਤਾਂ ਕੀ ਹੈ, ਖਾਲ ਹੈਗਾ। ਤੇ ਆਹ ਸਾਡਾ ਸਰੋਂ। ਮੈਂ ਵੀ ਅੱਜ ਕਾਫੀ ਦਿਨਾਂ ਬਾਅਦ ਖੇਤ ਆਇਆ ਗਾ ਤੇ ਪਹਿਲਾਂ ਸਿਸਟਰ ਕੋਲ ਗਏ ਹੋਏ ਸੀਗੇ, ਫਿਰ ਇੱਧਰ ਨੂੰ ਆ ਗਏ। ਤੇ ਵਧੀਆ ਮਾਹੌਲ ਚੱਲ ਬਣਿਆ ਪਿਆ। 3-4 ਦਿਨ ਮੈਂ ਸਿਸਟਰ ਕੋਲ ਆਇਆ ਸੀ ਫਿਰ ਹੁਣ ਆਇਆ ਸੀਗਾ। ਆਏ ਨੂੰ ਤਾਂ 2-3 ਦਿਨ ਹੋ ਗਏ, ਪਰ ਫਿਰ ਵੀ ਹੁਣ।
चलता हूँ।
ਕੀ ਦੇਖੀ ਜਾਂਦੇ ਆ?
तुम्हारी रक्षा करे।
अरे बाबा जी, रुक जाओ।
ਡਰੀ ਜਾਂਦਾ ਹੈ।
भूत तो बाहर
ਇੱਥੇ ਬੈਠਾ ਸੀ, ਇੱਥੇ ਬਹਿ ਗਿਆ।
हमको बीच में छोड़ के मत जाओ। अरे हमें बचा
ਮੈਂ ਉੱਥੇ ਬਿਠਾਇਆ ਸੀ ਕੋਨੇ ਤੇ, ਇਹਦੇ ਪਿੱਛੇ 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 ਹੈਂ। ਫਿਰ ਬਾਅਦ ਚੋਂ ਮੈਨੂੰ ਬੁਲਾਇਆ, ਫਿਰ ਇੱਥੇ ਆ ਗਏ।
Hey guys, good morning, welcome to my new vlog। तो गाइस, आज मैं आपको हमारे घर से बर्फ के पहाड़ दिखाने वाला हूँ। जी हाँ गाइस, पहाड़ों में गिरी है बर्फ और हमारे घर से भी क्लियर दिखता है पहाड़ों में बर्फ गिरी हुई है। एक्चुअली कल रात को ना फुल बारिश हो रही थी। ये देखो भाई, हमारे छत पे पूरा पानी पानी भर चुका है यहाँ पे। तो मैं अभी भी उठा, मैं सीधा अपने नए घर
ਆ ਜਵਾਕ ਜੀ ਸਾਰੇ sourav Joshi ਦੇ ਬਾਹਲੇ ਤਕੜੇ fan ਨੇ ਬਾਈ। ਇਹ ਸਾਰਾ ਦਿਨ sourav Joshi, sourav Joshi ਦੇ vlog ਦੇਖਦੇ ਰਹਿੰਦੇ ਨੇਗੇ। ਹਾਂ, ਹੁਣ ਉੱਠ ਕੇ ਗਏ ਨੇਗੇ ਕਮਰੇ ਦੇ ਬਾਹਰ, ਕਹਿੰਦੇ vlog ਦੇਖਦੇ ਨੇ sourav Joshi ਦੇ। ਬਾਕੀ ਵਧੀਆ ਯਾਰ ਬੰਦਾ, ਕੰਮ ਵੀ ਬਹੁਤ ਵਧੀਆ ਕਰੀ ਜਾਂਦਾ, ਸਬਸਕ੍ਰਾਈਬਰ ਵੀ ਬਹੁਤ ਨੇ। ਬਾਕੀ ਜਵਾਕਾਂ ਨਾਲ ਕੁਨਾਲੀ ਕਨੂਲੀ ਜਿਹੇ ਜਿਹੜੇ ਹੁਣ ਹੈਗੇ ਜਵਾਕ ਜੇ, ਉਹਨਾਂ ਕਰਕੇ ਵਧੀਆ ਸਿਸਟਮ ਹੈਗਾ।
ਵਧੀਆ ਜਵਾਕਾਂ ਨਾਲ ਵਧੀਆ ਖੁਸ਼ ਹੋ ਕੇ ਦੇਖਦੇ ਨੇ ਜਵਾਕ। ਹੁਣ ਇਹ ਬੈਠੇ ਜੇ ਤਿੰਨੇ ਦੇਖ ਕੇ ਫਿਰ, ਤੇ ਮੈਂ ਰਿਮੋਟ ਫੜ ਲਈ, ਥੋੜ੍ਹਾ ਜਿਹਾ ਦੇਖੀ ਜਾਂਦੀ, ਮੈਂ ਬਾਹਰ ਭਜਾ ਤੇ ਫਿਰ ਮੈਂ ਚਲੋ ਹੁਣ ਸਾਡਾ ਟੀਵੀ ਦੇਖਣ ਦਾ ਟਾਈਮ ਆ ਗਿਆ। ਮੈਂ ਕਿਹਾ ਤੇ ਚਲੋ ਵਧੀਆ ਵਧੀਆ ਐਂਟਰਟੇਨਮੈਂਟ ਕਰਦਾ ਬੰਦਾ, ਬਹੁਤ ਵਧੀਆ। ਚਲੋ ਕਰਦੇ ਹਾਂ। ਕਿੱਥੇ ਚੱਲੇ?
ਮੈਂ ਕਿਹਾ ਹੋਰ ਕੀ ਲਿਆਏਗਾ? ਕਹਿੰਦਾ ਚੌਕਟ ਲੈ ਕੇ ਆਉਂਗਾ।
ਕੀ ਲੈ ਕੇ ਲੈਣ ਚੱਲੇ?
ਹਾਂ।
ਚੌਕਟ ਦੀਦੀ ਦਾ।
ਅੱਛਾ, ਕਿਹਦੇ ਵਾਸਤੇ? ਕਿਹਦੇ ਵਾਸਤੇ ਲੈਣ ਚੱਲੇ?
ਕਿੰਦੇ ਵਾਸਤੇ? ਹਾਂ, ਕਿੰਦੇ ਵਾਸਤੇ?
ਹਾਂ,
ਕਿਨ
ਮੈਂ ਦੀਦੀ ਵਾਸਤੇ।
ਦੀਦੀ ਵਾਸਤੇ, ਦੀਦੀ ਵਾਸਤੇ।
ਕਿੰਦੇ ਵਾਸਤੇ?
ਸਟਾਰਟ ਕਰੀਏ, ਸਟਾਰਟ।
ਹਾਂ, ਸਟਾਰਟ ਕਰ ਦੇ, ਕਰ ਦੇ, ਤੂੰ ਕਰ ਦੇ। ਬਾਬੂ ਤੈਨੂੰ ਬੋਲਣਗੇ ਫਿਰ। ਕਰ ਦੇ ਸਟਾਰਟ।
ਸਟਾਰਟ ਕਰਦੀ ਨਹੀਂ ਹੋਈ ਸਟਾਰਟ।
ਕਰ ਦੇ।
ਇਹ ਸਟਾਰਟ ਕਰਕੇ ਆਣਾ ਕਰ ਫਿਰ ਬੰਦ।
ਤਾਂ
ਐਸੇ ਨਹੀਂ ਚੱਲਦੀ ਪਈ।
ਕਿੱਥੋਂ ਸਟਾਰਟ ਕਿੱਥੋਂ ਹੁੰਦੀ ਹੈ? ਉੱਥੋਂ ਸਟਾਰਟ ਹੁੰਦਾ ਹੈ। ਪਤਾ ਹੈ, ਦੇਖੋ ਉੱਥੋਂ ਸੈਲਫ ਲੱਗ ਜਾਂਦੀ ਹੈ, ਵੱਜਦੀ ਹੈ। ਹੈਂ ਓਏ,
ਭਰਾਵਾ।
ਹੈਂ?
ਤਰਨ, ਬਾਏ ਬਾਏ। ਹਾਂ, ਬਾਏ।
ਬਾਏ। ਜਾ ਲੈ ਆ ਚੀਜੀ, ਲੈ ਆ ਜਾ। ਹਾਂ, ਜਾ ਲੈ ਆ ਫਿਰ। ਹਾਂ, ਲੈ ਆ।
कैसी लॉलीपॉप लेके आएंगे? कैसी? हाँ, कैसी?
ਹੈਲੋ। ਗੰਦੀਆਂ ਲਾਤਾਂ। ਹੈਲੋ। ਹਾਂ, ਹੈਲੋ ਹੈਲੋ। ਚੱਲ ਆ ਜਾਓ ਥੱਲੇ।
ਨਹੀਂ ਨਹੀਂ
ਕਿਉਂ
ਮਜ਼ਾ ਆਉਂਦਾ।
ਨਾ ਸਰਗੁਣਾ ਭੇਡੇ ਐਤਕੀ ਤਰਨੇ ਨਹੀਂ ਸੁੱਟੀ।
ਆ ਸੋਨਾ ਲੱਗ ਰਿਹਾ ਬਾਬੇ ਨੂੰ ਆਈ ਸੋਚੀ
3, 2, 1।